ਭਾਰਤ ਦੇ ਇਲੈਕਸ਼ਨ ਕਮਿਸ਼ਨ ਨਾਲ ਕੁਝ ਗੱਲਾਂ ਕਰਨੀਆਂ ਨੇ, ਕੁਝ ਲੋਕਾਂ ਦੇ ਵੋਟਾਂ ਪ੍ਰਤੀ ਜੋ ਮਸਲੇ ਨੇ ਜਾਂ ਗਿਲੇ ਸ਼ਿਕਵੇ ਨੇ, ਉਹ ਵੀ ਉਹਨਾਂ ਦੇ ਧਿਆਨ ਵਿੱਚ ਲਿਆਉਣੇ ਨੇ। ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ। ਭਾਰਤ ਦੇ ਵਿੱਚ ਦੁਨੀਆ ਦੇ ਸਾਰੇ ਦੇਸ਼ਾਂ ਨਾਲੋਂ ਜ਼ਿਆਦਾ ਵੋਟ ਜਿਹੜੇ ਵੋਟਰ ਨੇ, ਜਿਹੜੇ ਆਪਣੀ ਵੋਟ ਦਾ ਇਸਤੇਮਾਲ ਕਰਕੇ ਆਪਣੀ ਮਨਮਰਜ਼ੀ ਦੀ ਸਰਕਾਰ ਸਾਡੇ ਦੇਸ਼ ਦੇ ਵਿੱਚ ਬਣਾਉਂਦੇ ਨੇ। ਤੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਜਿਹੜਾ ਪ੍ਰਕਿਰਿਆ ਸਾਰੀ ਤਕਰੀਬਨ ਠੀਕ ਚੱਲ ਰਹੀ ਹੈ। ਕੁਝ ਖਾਮੀਆਂ ਨੇ ਜਿਹੜੀਆਂ ਦੂਰ ਕਰਨੀਆਂ ਚਾਹੀਦੀਆਂ ਨੇ। ਬਾਕੀ ਦੇਸ਼ ਦੇ ਵਿੱਚ ਜਿਹੜੀ ਡੈਮੋਕ੍ਰੇਸੀ ਹੈ, ਜਿਹੜੀ ਕਿ ਬਹੁਤ ਜ਼ਰੂਰੀ ਹੁੰਦੀ ਹੈ, ਉਹ ਠੀਕ ਢੰਗ ਨਾਲ ਵੋਟਾਂ ਦੇ ਸਿਸਟਮ ਦੇ ਮੁਤਾਬਕ ਚੱਲਦੀ ਰਹਿੰਦੀ ਹੈ। ਕਈ ਵਾਰੀ ਛੋਟੀਆਂ-ਮੋਟੀਆਂ ਗੱਲਾਂ ਵੀ ਆਉਂਦੀਆਂ ਨੇ, ਪਰ ਉਹ ਸਮੇਂ ਨਾਲ ਠੀਕ ਹੋ ਜਾਂਦੀਆਂ ਨੇ। ਸੋ ਮੈਂ ਜਿੱਥੇ ਸਾਰੇ ਵੋਟਰਾਂ ਨੂੰ ਵਧਾਈ ਦਿੰਦਾ ਕਿ ਉਹ ਬੜੇ ਸੋਹਣੇ ਢੰਗ ਨਾਲ ਆਪਣੀ ਵੋਟ ਦਾ ਹੱਕਦਾਰ ਕਰਕੇ, ਹੱਕ ਦੀ ਵਰਤੋਂ ਕਰਕੇ ਦੇਸ਼ ਦੇ ਵਿੱਚ ਆਪਣੀ ਮਰਜ਼ੀ ਦੀ ਸਰਕਾਰ ਬਣਾਉਂਦੇ ਨੇ। ਤੇ ਹੁਣ ਵੀ ਅੱਜ ਲਾਸਟ ਚੱਲ ਰਿਹਾ ਹਿੰਦੁਸਤਾਨ ਦੇ ਵਿੱਚ ਵੋਟਾਂ ਦਾ ਜਿਹੜਾ ਦਿਨ ਹੈ, ਉੱਤਰੀ ਭਾਰਤ ਦੇ ਵਿੱਚ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਵੋਟਾਂ ਪੈਣੀਆਂ ਨੇ। ਮੈਨੂੰ ਇਲੈਕਸ਼ਨ ਕਮਿਸ਼ਨ ਦਾ ਇਸ ਗੱਲ ਤੇ ਗਿਲਾ ਹੈ ਕਿ ਤੁਸੀਂ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਪ੍ਰੋਗਰਾਮ ਬਣਾ ਦਿੰਦੇ ਆ, ਲੋਕਾਂ ਦੇ ਦੁੱਖ ਸੁੱਖ ਦੀ ਗੱਲ ਵੇਖਦੇ ਨਹੀਂਗੇ। ਤੁਸੀਂ ਇੱਕ ਦਿਨ ਬਾਹਰ ਆ ਕੇ ਸਾਰਾ ਕੁਝ ਦੇਖ ਲਿਆ ਕਰੋ, ਤੁਸੀਂ ਤੇ ਇਕੱਲਿਆਂ ਨੇ ਆਉਣਾ, ਤੁਹਾਡੇ ਕੋਲ ਤਾਂ ਸਾਰੇ ਸਾਧਨ ਨੇ। ਤੇ ਅੱਜ ਜੋ ਪੰਜਾਬ ਦੇ ਲੋਕਾਂ ਨਾਲ ਕੁਦਰਤੀ ਅੱਜ ਤਾਂ ਪ੍ਰਮਾਤਮਾ ਨੇ ਮਿਹਰ ਕਰਤੀ, ਹਵਾ ਚੱਲਦੀ ਹੈ, ਥੋੜ੍ਹੀ ਥੋੜ੍ਹੀ ਬੱਦਲਵਾਈ ਵੀ ਹੈ, ਟੈਂਪਰੇਚਰ ਪੰਜ ਛੇ ਡਿਗਰੀ ਇਸੇ ਕਰਕੇ ਡਾਊਨ ਆ ਗਿਆ। ਨਹੀਂ ਭਾਈ, ਇੰਨੀ ਤਪਦੀ ਭੱਠੀ ਦੇ ਵਿੱਚ ਲੋਕਾਂ ਤੋਂ ਵੋਟਾਂ ਪਾਉਣੀਆਂ ਤੁਸੀਂ, ਤੁਹਾਡੇ ਕੋਲੇ ਬਹੁਤ ਸਮਾਂ ਹੁੰਦਾ। ਇਹ ਜਿਹੜੀਆਂ ਵੋਟਾਂ ਮਗਰਲਾ ਗੇੜ ਹੈ, ਇਹਨੂੰ ਤੁਸੀਂ ਦੱਖਣ ਵਾਲੇ ਪਾਸੇ ਲਿਜਾਇਆ ਕਰੋ, ਜਿੱਧਰ ਮੌਨਸੂਨ ਵੀ ਆ ਜਾਂਦੀ ਹੈ ਤੇ ਉੱਥੇ ਠੰਡ ਵੀ ਹੁੰਦੀ ਹੈ, ਟੈਂਪਰੇਚਰ ਵੀ ਤੀਹ ਪੈਂਤੀ ਤੋਂ ਨਹੀਂ ਵੱਧਦਾ। ਸਾਡੇ ਤਾਂ ਪੰਜਾਹ ਪੰਜਾਹ ਟੈਂਪਰੇਚਰ, ਅਠਤਾਲੀ, ਉਣੰਜਾ, ਪੰਜਾਹ, ਇਕਵੰਜਾ ਹੋ ਗਿਆ। ਤੇ ਇਹੋ ਜਿਹੇ ਟੈਂਪਰੇਚਰ ਦੇ ਵਿੱਚ ਤੁਸੀਂ ਇਮਤਿਹਾਨ ਲੈਂਦੇ ਪੰਜਾਬ ਦੇ ਲੋਕਾਂ ਦਾ ਵੀ ਭੱਠੀ 'ਚ ਇਹਨਾਂ ਨੂੰ ਤਪਦੀ ਭੱਠੀ 'ਚ ਝੋਕਣਾ ਝੋਕਣਾ ਜੋ ਮਰਜ਼ੀ ਹੋ ਜੇ। ਸੋ ਇਲੈਕਸ਼ਨ ਕਮਿਸ਼ਨ ਤੇ ਮੈਨੂੰ ਗਿਲਾ ਹੈ ਕਿ ਇਹ ਬਿਲਕੁਲ ਸਾਨੂੰ ਇੱਕ ਲਾਸਟ ਤੇ ਨਹੀਂ ਲਿਜਾਣਾ ਚਾਹੀਦਾ ਪੰਜਾਬ ਨੂੰ। ਪਹਿਲਾਂ ਵੈਸੇ ਤਾਂ ਇੰਨਾ ਲੰਮਾ ਚੋਣ ਪ੍ਰੋਸੈਸ ਹੀ ਗਲਤ ਹੈ। ਦੁਨੀਆ ਦੇ ਕਿਸੇ ਦੇਸ਼ ਦੇ ਵਿੱਚ ਵੀ ਇੰਨਾ ਲੰਮਾ ਚੋਣ ਪ੍ਰੋਸੈਸ ਨਹੀਂ ਜਿੰਨਾ ਆਪਣੇ ਮੁਲਕ ਦੇ ਵਿੱਚ ਹੈ। ਐਵੇਂ ਬਹਾਨੇ ਆ ਜੀ, ਇੱਥੇ ਸਿਕਿਉਰਿਟੀ ਚਾਹੀਦੀ ਹੈ, ਜਿੱਥੇ ਲਾਅ ਆਰਡਰ ਚਾਹੀਦਾ, ਅੱਠ ਅੱਠ ਦਿਨ ਦਾ ਸਾਰਾ ਦਾ ਫਰਕ ਪਾ ਦੇਣਾ। ਹੁਣ ਤਾਂ ਇੰਨੇ ਸਾਧਨ ਨੇ ਸਰਕਾਰ ਕੋਲੇ, ਰੇਲਾਂ ਨੇ, ਹਵਾਈ ਜਹਾਜ਼ ਨੇ, ਟਰੱਕਾਂ ਨੇ, ਬੱਸਾਂ ਨੇ, ਜਿੱਥੇ ਮਰਜ਼ੀ ਫੋਰਸਾਂ ਨੂੰ ਲੈ ਜਾਓ। ਤੇ ਇੰਨੀ ਸਾਡੇ ਦੇਸ਼ ਦੇ ਵਿੱਚ ਜ਼ਿਆਦਾ ਫੋਰਸ ਹੈ ਜਿੱਥੇ ਬੜੇ ਆਰਾਮ ਨਾਲ ਇਲੈਕਸ਼ਨ ਕਰਾਈ ਜਾ ਸਕਦੀ ਹੈ। ਥੋੜੇ ਜਿਹੇ ਸੂਬੇ ਹੀ ਨੇ ਦੋ ਚਾਰ ਜਿੱਥੇ ਕੋਈ ਇਹਨਾਂ ਨੂੰ ਖਤਰਾ ਰਹਿੰਦਾ ਰੌਲੇ ਰੱਪੇ ਦਾ ਜਾਂ ਕੋਈ ਧੱਕੇਸ਼ਾਹੀ ਦਾ, ਬਾਕੀ ਤਾਂ ਸਾਰੇ ਦੇਸ਼ ਚ ਅਮਨ ਅਮਾਨ ਨਾਲ ਹੀ ਹੁੰਦੀਆਂ ਨੇ, ਕਿਤੇ ਪ੍ਰੋਬਲਮ ਆਉਂਦੀ ਨਹੀਂ ਹੈਗੀ। ਪਰ ਫਿਰ ਇੰਨਾ ਲੰਮੀਆਂ ਇਲੈਕਸ਼ਨ ਕਰਾਉਣੀ ਮੈਂ ਸਮਝਦਾ ਵੀ ਇਹ ਗਲਤ ਹੈ, ਇਹਨੂੰ ਸੁਧਾਰ ਕਰਨਾ ਚਾਹੀਦਾ। ਅੱਵਲ ਤਾਂ ਸਾਰੇ ਦੇਸ਼ ਦੇ ਵਿੱਚ ਇੱਕ ਦਿਨ ਦੇ ਵਿੱਚ ਇਲੈਕਸ਼ਨ ਕਰਾਉਣੀ ਚਾਹੀਦੀ ਹੈ, ਨਹੀਂ ਤਾਂ ਵੱਧ ਤੋਂ ਵੱਧ ਦਸ ਪੰਦਰਾਂ ਦਿਨਾਂ ਦੇ ਵਿੱਚ ਇਲੈਕਸ਼ਨ ਠੰਡ ਦੇ ਮੌਸਮ ਦੇ ਵਿੱਚ ਕਰਾਉਣੀ ਚਾਹੀਦੀ ਹੈ, ਤਾਂ ਕਿ ਲੋਕੀ ਆਰਾਮ ਨਾਲ ਆਪਣੇ ਠੰਡੇ ਮਨ ਨਾਲ ਆਪਣੀ ਵੋਟ ਦਾ ਜਿਹੜਾ ਇਸਤੇਮਾਲ ਕਰ ਸਕਣ। ਇੱਕ ਹੋਰ ਜਿਹੜੀ ਲੋਕਾਂ ਨੂੰ ਸ਼ੰਕਾ ਹੈ, ਜਿਹੜੀ ਮਸ਼ੀਨਾਂ ਦੀ ਸ਼ੰਕਾ ਹੈ, ਇਹ ਵੀ ਲੋਕਾਂ ਦੀ ਦੂਰ ਕਰਨੀ ਚਾਹੀਦੀ ਹੈ। ਕੋਈ ਵੀ ਵੋਟਾਂ ਦੇ ਵਿੱਚ ਸ਼ੰਕਾ ਨਹੀਂ ਹੋਣੀ ਚਾਹੀਦੀ। ਹੈਰਾਨੀ ਇਸ ਗੱਲ ਤੇ ਹੈ ਕਿ ਕਿਤੇ ਵੀ ਦੁਨੀਆ ਦੇ ਵਿੱਚ ਮਸ਼ੀਨ ਨਾਲ ਵੋਟਾਂ ਨਹੀਂ ਪੈਂਦੀਆਂ। ਜੇ ਮਸ਼ੀਨ ਇੰਨੀ ਚੰਗੀ ਹੁੰਦੀ ਤਾਂ ਫਿਰ ਅਮਰੀਕਾ ਵਰਗੇ ਵੀ ਅਪਣਾ ਲੈਂਦੇ, ਇੰਗਲੈਂਡ, ਸਾਰਾ ਯੂਰਪ ਅਪਣਾ ਲੈਂਦਾ, ਆਸਟ੍ਰੇਲੀਆ ਅਪਣਾ ਲੈਂਦਾ, ਹੋਰ ਦੇਸ਼ ਪਵਾ ਲੈਂਦੇ। ਸਾਡੇ ਆਲੇ ਦੁਆਲੇ ਬੰਗਲਾਦੇਸ਼, ਪਾਕਿਸਤਾਨ, ਇੱਥੇ ਵੀ ਵੋਟਾਂ ਸਿੱਧੀਆਂ ਪਰਚੀ ਰਾਹੀਂ, ਵੋਟ ਪਰਚੀ ਰਾਹੀਂ ਪੈਂਦੀਆਂ ਨੇ। ਅਮਰੀਕਾ 'ਚ ਵੀ ਵੋਟ ਪਰਚੀ ਨਾਲ, ਇੰਗਲੈਂਡ 'ਚ ਵੀ ਵੋਟ ਪਰਚੀ ਨਾਲ।
ਤੇ ਜੇ ਸਾਰੀ ਦੁਨੀਆ 'ਚ ਵੋਟ ਪਰਚੀ ਨਾਲ ਪੈਂਦੀ ਹੈ, ਸਾਡੇ ਹੀ ਇਕੱਲੀਆਂ ਮਸ਼ੀਨਾਂ ਨਾਲ ਕਿਉਂ? ਫਿਰ ਮਸ਼ੀਨਾਂ ਨੂੰ ਤੁਸੀਂ ਡੇਢ ਡੇਢ ਮਹੀਨਾ ਰੱਖੀ ਰੱਖਦੇ ਆ। ਤੇ ਟੈਕਨੀਕਲ ਯੁੱਗ ਹੈ, ਟੈਕਨੀਕਲ ਯੁੱਗ ਦੇ ਵਿੱਚ ਹੋ ਸਕਦਾ ਕੁਝ ਹੋ ਜਾਂਦਾ, ਮੈਨੂੰ ਨਹੀਂ ਪਤਾ, ਪਰ ਹੋ ਸਕਦਾ ਕੁਝ ਨਾ ਕੁਝ ਹੋ ਜਾਂਦਾ ਹੋਵੇ। ਸੋ ਇਹ ਸ਼ੰਕਾ ਵੀ ਲੋਕਾਂ ਦੀ ਦੂਰ ਕਰਨੀ ਚਾਹੀਦੀ ਹੈ। ਇਹ ਇੰਨਾ ਲੰਮਾ ਸਮਾਂ ਨਹੀਂ ਦੇਣਾ ਚਾਹੀਦਾ, ਡੇਢ ਡੇਢ ਮਹੀਨਾ ਮਸ਼ੀਨਾਂ ਪਈਆਂ ਰਹਿਣ, ਲੋਕੀ ਵੋਟਾਂ ਪਾ ਕੇ ਝਾਕਦੇ ਰਹਿਣ ਵੀ ਸਾਡਾ ਕਦੋਂ ਰਿਜ਼ਲਟ ਆਏਗਾ। ਤੇ ਦੁਨੀਆ ਦੇ ਵਿੱਚ ਤਾਂ ਵੋਟਾਂ ਇਕੱਠੀਆਂ ਹੀ ਨਹੀਂ ਕਰਦੇ, ਨਾ ਇਕੱਠੀਆਂ ਕਰਕੇ ਕਿਤੇ ਰੱਖਦੇ ਨੇ। ਵੋਟਾਂ ਤਾਂ ਜਦੋਂ ਪੈ ਗਈਆਂ, ਜਿਹੜੇ ਪੋਲਿੰਗ ਸਟੇਸ਼ਨ ਤੇ ਪੈ ਗਈਆਂ, ਚਾਹੇ ਅਮਰੀਕਾ ਹੈ, ਚਾਹੇ ਇੰਗਲੈਂਡ ਹੈ, ਚਾਹੇ ਜਰਮਨੀ ਹੈ, ਚਾਹੇ ਹੋਰ ਸਾਰਾ ਯੂਰਪ, ਆਸਟ੍ਰੇਲੀਆ, ਈਵਨ ਪਾਕਿਸਤਾਨ ਤੇ ਬੰਗਲਾਦੇਸ਼ ਵੀ, ਜਦੋਂ ਵੋਟਾਂ ਪੈ ਜਾਂਦੀਆਂ ਪੋਲਿੰਗ ਸਟੇਸ਼ਨ ਤੇ ਗਿਣਤੀ ਕਰ ਦਿੰਦੇ ਆ। ਖਰਚਾ ਹੀ ਬੜਾ ਘੱਟ ਆਉਂਦਾ। ਕਿੱਥੇ ਸਾਂਭ ਸੰਭਾਲ ਤੇ ਹੁਣ ਪਹਿਰੇ ਲਾਏ ਹੋਏ ਆ ਵੋਟਰਾਂ ਦੇ, ਸਟਰਾਂਗ ਰੂਮ ਦੇ ਉੱਤੇ ਪਹਿਰਾ ਜੀ, ਤੁਸੀਂ ਵੇਖ ਲਓ ਜੀ ਅਸੀਂ ਮਸ਼ੀਨਾਂ ਸਾਂਭੀ ਬੈਠੇ ਹਾਂ, ਤੇ ਲੋੜ ਹੀ ਨਾ ਪਵੇ। ਮੈਨੂੰ ਕਈ ਦੇਸ਼ਾਂ ਦੀਆਂ ਵੋਟਾਂ ਪੈਣ ਪੈਣ ਦੀਆਂ ਵੇਖਣ ਦਾ ਮੌਕਾ ਮਿਲਿਆ। ਪੋਲਿੰਗ ਸਟੇਸ਼ਨ ਦੇ ਉੱਤੇ ਜਦੋਂ ਤੱਕ ਵੋਟਾਂ ਪੈਂਦੀਆਂ ਨੇ, ਚਾਹੇ ਰਾਤ ਦੇ ਨੌ ਵਜੇ ਤਾਈਂ ਪੈਂਦੀਆਂ ਨੇ, ਚਾਹੇ ਅੱਠ ਵਜੇ ਤਾਈਂ ਪੈਂਦੀਆਂ ਨੇ, ਜਦੋਂ ਲਾਸਟ ਵੋਟਾਂ ਪੈ ਗਈਆਂ, ਟਾਈਮ ਹੋ ਗਿਆ, ਉਦੋਂ ਪੋਲਿੰਗ ਏਜੰਟ ਉਹਨਾਂ ਕੋਲੇ ਆ ਜਾਂਦੇ ਆ ਵੋਟਾਂ ਪਾਉਣ ਵਾਲਿਆਂ ਕੋਲੇ, ਤੇ ਉੱਥੇ ਹੀ ਬਹਿ ਕੇ ਗਿਣਤੀ ਕਰ ਦਿੰਦੇ ਆ ਨਾਲ ਦੀ ਨਾਲ। ਉੱਥੇ ਹੀ ਗਿਣਤੀ ਕਰਕੇ ਸਾਰੇ ਜਿਹੜੇ ਪਾਰਟੀਆਂ ਦੇ ਪੋਲਿੰਗ ਏਜੰਟ ਇੱਕ ਪਰਚੀ ਉਹਨਾਂ ਨੂੰ ਫੜਾ ਦਿੰਦੇ ਆ, ਬਾਕੀ ਉੱਤੇ ਸੈਂਟਰ ਦੀ ਜਿੱਥੇ ਉਹਨਾਂ ਦੀ ਭੇਜਣੀਆਂ ਹੁੰਦੀਆਂ, ਉੱਤੇ ਜਿੱਥੇ ਗਿਣਤੀ ਸਾਰੇ ਹਲਕੇ ਦੀ ਹੁੰਦੀ ਹੈ, ਉੱਥੇ ਭੇਜ ਦਿੰਦੇ, ਤੇ ਰਿਜ਼ਲਟ ਨਾਲ ਦੀ ਨਾਲ ਉਸੇ ਦਿਨ ਹੀ ਰਾਤ ਨੂੰ ਅੱਧੀ ਰਾਤ ਤੇ ਸਾਰੇ ਰਿਜ਼ਲਟ ਨਿਕਲ ਜਾਂਦੇ ਨੇ। ਤੇ ਫਿਰ ਸਾਡੇ ਦੇਸ਼ ਦੇ ਵਿੱਚ ਕਿਉਂ ਰਾਜ ਘਚੋਲਾ ਪਾਇਆ ਵਾ, ਡੂਢ ਡੂਢ ਮਹੀਨਾ ਮਸ਼ੀਨਾਂ ਨੂੰ ਸਾਂਭੋ, ਰੱਖੋ, ਚੱਕੋ, ਗੱਡੀਆਂ ਤੇ ਢੋਵੋ, ਇਹ ਕੀ ਲੋੜ ਪਈ ਇਹਨਾਂ ਕੰਮਾਂ ਦੀ? ਉੱਥੇ ਗਿਣਤੀ ਕਰ ਦਿਓ ਨਾਲ ਦੀ ਨਾਲ ਹੀ, ਸਾਰਾ ਰੌਲਾ ਹੀ ਨਾ ਪਵੇ, ਕੋਈ ਝਮੇਲਾ ਹੀ ਨਾ ਰਵੇ, ਨਾਲ ਦੀ ਨਾਲ ਹੀ ਸਾਰਾ ਕੰਮ ਮੁੱਕ ਜੇ। ਉੱਥੇ ਏਜੰਟ ਬੈਠੇ ਹੁੰਦੇ ਉਹਨਾਂ ਦੇ ਸਾਹਮਣੇ, ਕਿੰਤੂ ਕਰਦੇ ਹੀ ਆ ਪੰਚਾਇਤਾਂ ਦੀਆਂ, ਮਿਊਨਿਸਪੈਲਿਟੀਆਂ ਦੀਆਂ ਕਰਦੇ ਹੀ ਆ ਸਾਰੀਆਂ ਦੀਆਂ, ਇਹ ਵੀ ਹੋ ਸਕਦੀ ਨੇ, ਸ਼੍ਰੋਮਣੀ ਕਮੇਟੀ ਦੀਆਂ ਵੀ ਕਰਦੇ ਆ। ਸੋ ਇਹ ਜਿਹੜਾ ਝਮੇਲਾ ਬਹੁਤ ਵੱਡਾ ਵੋਟ ਪ੍ਰੋਸੈਸ ਦਾ ਇੱਕ, ਤਾਂ ਇਹਨੂੰ ਠੀਕ ਕਰਨਾ ਚਾਹੀਦਾ। ਇੰਨਾ ਲੰਮਾ ਜਿਹੜਾ ਹੈਗਾ ਇਹ ਗਲਤ ਹੈ। ਚੋਣ ਕਮਿਸ਼ਨ ਜੋ ਮਰਜ਼ੀ ਕਹੇ, ਇਹ ਗਲਤ ਹੈ, ਲੋਕਾਂ ਨੂੰ ਇਹ ਪਸੰਦ ਨਹੀਂ ਕੋਈ, ਸ਼ਾਇਦ ਪਤਾ ਨਹੀਂ ਕਿਉਂ ਨਹੀਂ ਲੋਕ ਬੋਲਦੇ। ਪਰ ਆ ਜਿਹੜੀ ਪੰਜਾਬ ਨੂੰ ਆਈ ਵਾਰ ਲਾਸਟ ਤੇ ਲਿਆ ਕੇ ਗਰਮੀ ਦੀ ਭੱਠੀ 'ਚ ਝੋਕਦੇ ਆ, ਇਹ ਵੀ ਬਹੁਤ ਗਲਤ ਹੈ। ਜਿਉਂ ਲਈ ਆਉਂਦੇ ਆ, ਪਿੱਛੇ ਹੀ ਲਈ ਆਉਂਦੇ ਆ, ਪਿੱਛੇ ਹੀ ਲਈ ਆਉਂਦੇ। ਕੋਈ ਕਹਿੰਦਾ ਮਹੀਨਾ ਦੋ ਮਹੀਨੇ ਪਹਿਲਾਂ ਕਰਾ ਦਿਓ ਇਲੈਕਸ਼ਨ? ਕੋਈ ਗਵਰਨਮੈਂਟ ਕਹਿੰਦੀ ਹੈ ਨਾ ਕਰਾਓ? ਜਦੋਂ ਮਰਜ਼ੀ ਕਰਾ ਲਓ। ਅਪ੍ਰੈਲ ਦਾ ਮਹੀਨਾ ਇਲੈਕਸ਼ਨ ਵਾਸਤੇ ਠੀਕ ਹੋ ਸਕਦਾ ਹੁੰਦਾ, ਥੋੜਾ ਜਿਹਾ ਦਸ ਮਈ ਤਾਈਂ ਚੱਲ ਜਾਂਦਾ ਕੰਮ। ਅਸਲ ਤਾਂ ਫਰਵਰੀ ਮਾਰਚ ਦੇ ਮਹੀਨੇ ਵਧੀਆ ਹੁੰਦੇ ਆ ਇਲੈਕਸ਼ਨ ਕਰਾਉਣ ਵਾਸਤੇ। ਸੋ ਤੁਸੀਂ ਕੋਈ ਨਾ ਕੋਈ ਹੱਲ ਕੱਢੋ ਇਹਦਾ ਜ਼ਰੂਰ। ਇਹ ਗਰਮੀ ਦੀ ਭੱਠੀ 'ਚ ਪੰਜਾਬ ਨੂੰ ਨਾ ਝੋਕੋ, ਪੰਜਾਬ ਨੂੰ ਪਹਿਲੀ ਵਾਰੀ 'ਚ ਵਾਰੀ ਦਿਆ ਕਰੋ। ਲਾਸਟ ਦੇ ਉੱਤੇ ਉਹਨਾਂ ਸੂਬਿਆਂ ਨੂੰ ਲਿਜਾਓ ਜਿੱਥੇ ਗਰਮੀ ਘੱਟ ਪੈਂਦੀ ਹੈ, ਤੇ ਤੁਸੀਂ ਲਾਸਟ ਦੇ ਉੱਤੇ ਉੱਥੇ ਲੈਣੇ ਜਿੱਥੇ ਸਭ ਤੋਂ ਜ਼ਿਆਦਾ ਗਰਮੀ ਪੈਂਦੀ ਹੈ। ਪਿਛਲੀ ਵਾਰ ਉੱਨੀ ਮਈ ਸੀ, ਐਤਕੀ ਤੁਸੀਂ ਜੂਨ ਇੱਕ ਲਿਆ ਤੇ ਹੋਰ ਬਾਰਾਂ ਦਿਨ ਲੇਟ ਕਰਤੀ। ਸੋ ਇਸ ਕਰਕੇ ਮੇਰੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਏਸੀ ਕਮਰਿਆਂ ਚੋਂ ਬਾਹਰ ਨਿਕਲ ਕੇ ਆ ਕੇ ਲੋਕਾਂ ਦੀਆਂ ਦੁੱਖ ਤਕਲੀਫਾਂ ਵੇਖ ਕੇ ਕਿਵੇਂ ਗਰਮੀ ਦੇ ਵਿੱਚ ਜੀ ਜਾਣਗੇ ਲੋਕ। ਤੁਸੀਂ ਅਪੀਲਾਂ ਕਰਦੇ, ਲੋਕੀ ਜਾ ਰਹੇ ਨੇ ਵੋਟਾਂ ਪਾਉਣ, ਪਰ ਯਾਰ ਦੇਖੋ ਤੁਸੀਂ ਵੀ ਕਿੰਨੀ ਗਰਮੀ ਆ, ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ, ਤੇ ਇੰਨੀ ਗਰਮੀ ਦੇ ਵਿੱਚ ਕਹੀ ਜਾਂਦੇ ਤੁਸੀਂ ਪਾਣੀ ਦੇ ਬੜੇ ਇੰਤਜ਼ਾਮ ਆ ਫਲਾਨਾ, ਪਾਣੀ ਪੂਣੀ ਤਾਂ ਸਭ ਕੁਝ ਲੋਕਾਂ ਕੋਲ ਹੈਗਾ ਹੁੰਦਾ, ਪੰਜਾਬ 'ਚ ਕੋਈ ਪਾਣੀ ਦੀ ਏਡੀ ਸਮੱਸਿਆ ਵੀ ਹੈ ਨਹੀਂਗੀ। ਸੋ ਚਲੋ ਚੰਗੀ ਗੱਲ ਆ, ਤੁਸੀਂ ਤੁਹਾਨੂੰ ਕੀਤਾ ਜਿਹੜੇ ਇੰਤਜ਼ਾਮ ਕੀਤੇ ਉਹਨਾਂ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਪਰ ਇੱਕ ਤਾਂ ਜਿਹੜੀ ਚੋਣ ਪ੍ਰਕਿਰਿਆ ਨੂੰ ਛੋਟੀ ਕਰੋ, ਐਡੀ ਲੰਮੀ ਨਾ ਕਰੋ, ਬਹੁਤ ਜ਼ਿਆਦਾ ਲੰਮੀ ਹੈ। ਤੇ ਜੇ ਕਿਤੇ ਤੁਸੀਂ ਇੱਕ ਦਿਨ 'ਚ ਹੀ ਕਰਦੇ ਤੇ ਉਦਾਂ ਹੀ ਗਿਣਤੀ ਹੋ ਜਾ ਕਰੇ ਜਾਂ ਵੀ ਮੁੱਕਿਆ ਕਰੇ ਸ਼ਾਮ ਨੂੰ, ਲੋੜ ਹੀ ਨਾ ਨਾ ਕੋਈ ਐਗਜ਼ਿਟ ਪੋਲਾਂ ਦੀ ਲੋੜ, ਨਾ ਕਾਸੇ ਦੀ ਹੋਰ, ਸਾਰਾ ਨਾਲ ਦੀ ਨਾਲ ਹੀ ਕੰਮ ਨਿਬੜ ਜਾ ਕਰੇ।
ਸੋ ਮੇਰੀ ਬੇਨਤੀ ਹੈ ਕਿ ਤੁਸੀਂ ਇਹ ਜ਼ਰੂਰ ਧਿਆਨ ਦਿਓਗੇ ਇਹਨਾਂ ਗੱਲਾਂ ਬਾਰੇ, ਜੋ ਖਾਮੀਆਂ ਨੇ ਇੰਨੇ ਲੰਮੇ ਸਿਸਟਮ ਦੇ ਵਿੱਚ, ਇਹਨਾਂ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੋਗੇ ਤੇ ਪੰਜਾਬ ਨੂੰ ਅੱਗੇ ਨੂੰ ਜਿਹੜੀ ਅੱਗ ਦੀ ਭੱਠੀ 'ਚ ਨਹੀਂ ਝੋਕੋਗੇ, ਇਹਨੂੰ ਪਹਿਲੀ ਵਾਰ ਪਹਿਲਾਂ ਵਾਲੇ ਪ੍ਰੋਗਰਾਮਾਂ 'ਚ ਲੈ ਕੇ ਆਉਂਗੇ ਪੰਜਾਬ ਨੂੰ। ਨਹੀਂ ਤਾਂ ਪੰਜਾਬ ਦੇ ਲੋਕਾਂ ਦਾ ਗਿਲਾ ਹੈ ਤੁਹਾਡੇ ਉੱਤੇ। ਬਹੁਤ ਲੋਕਾਂ ਨੇ ਮੈਨੂੰ ਕਿਹਾ ਵੀ ਯਾਰ, ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਮਿਲ ਕੇ ਦੱਸਦੇ ਕਿਉਂ ਨਹੀਂ? ਸਾਡੇ ਪੰਜਾਬ ਦੇ ਅਫਸਰਾਂ ਦੀ ਵੀ ਡਿਊਟੀ ਇਹ ਵੀ ਦੱਸਣ ਕਿ ਇੱਥੇ ਇੰਨੀ ਗਰਮੀ ਪੈਂਦੀ ਹੈ, ਠੀਕ ਨਹੀਂ ਹੈਗੀ। ਇਹ ਵੀ ਨਹੀਂ ਦੱਸਦੇ ਜਾ ਕੇ ਉੱਥੇ, ਪਤਾ ਨਹੀਂ ਕਿਉਂ ਨਹੀਂ ਦੱਸਦੇ ਹੈਗੇ, ਕਿਉਂਕਿ ਇਹਨਾਂ ਨੂੰ ਵੀ ਲੋੜ ਹੀ ਨਹੀਂ ਹੁੰਦੀ, ਇਹ ਵੀ ਏਸੀ ਕਮਰਿਆਂ 'ਚ ਹੀ ਬੈਠੇ ਰਹਿੰਦੇ, ਇਹਨਾਂ ਨੂੰ ਕਿਹੜਾ ਕੋਈ ਫਰਕ ਪੈਂਦਾ। ਸੋ ਮੇਰੀ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਹੈ ਕਿ ਇਹ ਸਾਰੀਆਂ ਗੱਲਾਂ ਨੂੰ ਸੋਚ ਵਿਚਾਰ ਕਰਕੇ ਜਿਵੇਂ ਜਿਵੇਂ ਠੀਕ ਹੈਗਾ, ਜਿਵੇਂ ਜਿਵੇਂ ਸੂਬਿਆਂ ਦੇ ਵਿੱਚ ਕੋਈ ਮੌਸਮ ਦੀ ਗੱਲ ਆ, ਉਵੇਂ ਉਵੇਂ ਕਰਾਓ। ਅਸਲ ਤਾਂ ਕੋਸ਼ਿਸ਼ ਕਰੋ ਕਿ ਸਾਰੇ ਮੁਲਕ ਦੇ ਵਿੱਚ ਇੱਕੇ ਦਿਨ ਵੋਟਾਂ ਪਾਓ, ਨਾ ਕੋਈ ਰੌਲਾ ਰਵੇ, ਨਾ ਰਾਜ ਘਚੋਲਾ ਰਵੇ, ਨਾ ਕਿਸੇ ਨੂੰ ਕੋਈ ਵੱਧ ਘੱਟ ਮੌਕਿਆਂ ਦੀਆਂ ਗੱਲਾਂ ਹੋਣ, ਤੇ ਉੱਦਾਂ ਹੀ ਗਿਣਤੀ ਕਰਕੇ ਪਰੇ ਮੁਕਾਓ, ਉਂਗਲ ਉੱਠਣ ਦਾ ਮੌਕਾ ਹੀ ਨਾ ਮਿਲੇ। ਮਸ਼ੀਨਾਂ ਦੀ ਵੀ ਤਸੱਲੀ ਜ਼ਰੂਰ ਕਰਾਓ।